ਅੱਜ ਸ਼੍ਰੀ ਅਰੂਟ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ ਉਹਨਾਂ ਨੂੰ ਸਮਰਪਿਤ ਵਿਸ਼ਵ ਪੱਧਰ ਤੇ ਪ੍ਰੋਗਰਾਮ ਹੋ ਰਹੇ ਨੇ। ਕਪੂਰਥਲਾ ਸ਼ਹਿਰ ਵਿੱਚ ਅਰੋੜਾ ਮਹਾਸਭਾ ਦੇ ਰਾਸ਼ਟਰੀ ਚੇਅਰਮੈਨ, ਵੱਡੇ ਉਦਯੋਗਪਤੀ ਸ਼੍ਰੀ ਧਰਮਪਾਲ ਗਰੋਵਰ ਜੀ ਅਰੋੜਾ ਸਭਾ ਦੇ ਮੈਂਬਰਾਂ ਨਾਲ ਰਮਣੀਕ ਹੋਟਲ ਵਿਖੇ ਇੱਕ ਫੰਕਸ਼ਨ ਕਰ ਰਹੇ ਨੇ। ਗਰੋਵਰ ਸਾਹਿਬ, ਕੀ ਕਹਿਣਾ ਤੁਹਾਡਾ ਅੱਜ ਦੇ ਫੰਕਸ਼ਨ ਬਾਰੇ?
ਅੱਜ ਦਾ ਫੰਕਸ਼ਨ ਜਿਹੜਾ ਅਸੀਂ ਕਾਫੀ ਸਾਲਾਂ ਤੋਂ ਮਨਾ ਰਹੇ ਹਾਂ, ਅਰੋੜਾ ਮਹਾਸਭਾ ਪੰਜਾਬ ਰਜਿਸਟਰਡ, ਜੋ ਕਿ ਅਹਿਮਦ ਦੀਵਾਨ ਜੀ ਸਾਡੇ ਸਰਪ੍ਰਸਤ ਨੇ, ਕਮਲਜੀਤ ਸੇਤੀਆ ਜੀ ਪੰਜਾਬ ਦੇ ਪ੍ਰਧਾਨ ਨੇ ਔਰ ਬੱਤਰਾ ਜੀ ਚੇਅਰਮੈਨ ਨੇ। ਪੰਜਾਬ ਦਾ ਮੈਂ ਚੇਅਰਮੈਨ ਸੀ, ਹੁਣ ਰਾਸ਼ਟਰੀ ਚੇਅਰਮੈਨ ਹਾਂ। ਅਸੀਂ ਹਮੇਸ਼ਾ ਹੀ ਧਾਰਮਿਕ ਔਰ ਸਮਾਜਿਕ ਕੰਮਾਂ ਨਾਲ ਵੱਧ ਚੜ੍ਹ ਕੇ ਆਪਣੇ ਜਾਤੀ ਪਾਤ ਤੋਂ ਵੀ ਉੱਪਰ ਉੱਠ ਕੇ ਕੰਮ ਕਰਦੇ ਹਾਂ, ਪਰ ਆਪਣੀ ਜਿਹੜੀ ਕੌਮ ਹੈ, ਅਰੋੜਾ ਮਹਾਸਭਾ ਬਣਾਈ ਹੈ, 1947 ਦੇ ਵਿੱਚ ਅਸੀਂ ਉੱਜੜ ਕੇ ਸਾਰੇ ਲੋਕ ਆਏ ਸੀਗੇ, ਜਦੋਂ ਕਿ ਦੰਗਾ ਫਸਾਦ ਹੋਏ ਸੀ, ਹਿੰਦੁਸਤਾਨ ਪਾਕਿਸਤਾਨ ਦੀ ਵੰਡ ਹੋਈ ਸੀ, ਔਰ ਉਦੋਂ ਸਾਰਿਆਂ ਨੇ ਆਣ ਕੇ ਇੱਥੇ ਆਪਣੇ ਵੱਡੇ ਕਾਰੋਬਾਰ ਛੱਡ ਕੇ ਆਪਣੀਆਂ ਜਾਨਾਂ ਬਚਾ ਕੇ ਹੀ ਮਸਾਂ ਆਪਣੇ ਆਪਣੇ ਟਿਕਾਣਿਆਂ 'ਚ ਭਾਰਤ ਵਿੱਚ ਪਹੁੰਚੇ ਸੀ ਤੇ ਬੜੀ ਖੁਸ਼ੀ ਮਨਾਈ ਸੀਗੀ। ਸਾਡੀਆਂ 861 ਸਬ ਕਾਸਟਾਂ ਨੇ ਔਰ ਸਾਰੇ ਹੀ ਅਰੋੜਾ ਪਰਿਵਾਰ ਨੇ, ਜਿਹੜਾ ਕਿ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਹੈ, ਜਿਸ ਵਿੱਚ 50% ਹਿੰਦੂ ਤੇ 50 ਸਰਦਾਰ ਨੇ ਔਰ ਸਾਰੇ ਹੀ ਇਸ ਵੇਲੇ ਉੱਪਰਲੀਆਂ ਤੀਜੀ ਪੀੜ੍ਹੀ ਹੋ ਗਈ ਹੈ, ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਸਨ। ਨਾਲ ਸਾਡੀ ਲੇਡੀਜ਼ ਨੇ ਬੜਾ ਸਹਿਯੋਗ ਦਿੱਤਾ, ਉਹਨਾਂ ਨੇ ਵਿਚਾਰੀਆਂ ਨੇ ਮਿਹਨਤ ਕੀਤੀ ਔਰ ਵੱਡੇ ਵੱਡੇ ਕਾਰੋਬਾਰ ਤੱਕ ਬੁਲੰਦੀਆਂ 'ਚ ਪਹੁੰਚ ਗਏ ਔਰ ਸਮਾਜ ਨਾਲ ਜੁੜ ਕੇ ਸਾਰੇ ਹੀ ਇੱਕ ਦੂਜੇ ਦਾ ਸਾਥ ਦਿੰਦੇ ਆ। ਸਾਰੇ ਸ਼ਹਿਰਾਂ ਤੇ ਪਿੰਡਾਂ, ਕਸਬਿਆਂ ਦੇ ਵਿੱਚ ਅੱਜ ਅਰੋੜਾ ਮਹਾਸਭਾ ਦੇ ਯੂਨਿਟ ਕਾਇਮ ਨੇ। ਹੁਣ ਅਰੋੜਾ ਖੱਤਰੀ ਸਭਾ ਵੀ ਇੱਕ ਬਹੁਤ ਵੱਡਾ ਬੋਰਡ ਬਣਨ ਜਾ ਰਿਹਾ ਹੈ ਔਰ ਸਰਕਾਰ ਦੇ ਵੀ ਧੰਨਵਾਦੀ ਹਾਂ। ਸਾਡਾ 10-12 ਸਾਲ ਤੋਂ ਬਾਦਲ ਸਾਹਿਬ ਤੋਂ ਵੱਡੇ ਤੋਂ ਸ਼ੁਰੂ ਹੋਇਆ ਸੀ ਔਰ ਕਾਂਗਰਸ ਸਰਕਾਰ 'ਚ ਵੀ, ਹੁਣ ਵੀ ਸਾਡਾ 30 ਮਈ ਨੂੰ ਅਰੂੜ ਮਹਾਰਾਜ ਦੀ ਬਹੁਤ ਵੱਡਾ ਇਸ਼ਤਿਹਾਰ ਜਨਮ ਦਿਨ ਤੇ ਸਰਕਾਰਾਂ ਦਿੰਦੀਆਂ ਨੇ ਤੇ ਉਹਨਾਂ ਦਾ ਵੀ ਤਹਿ ਦਿਲੋਂ ਅਰੋੜਾ ਮਹਾਸਭਾ ਵੱਲੋਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਅੱਜ ਸਾਡੇ ਜੀਤ ਜੀ ਮੁਲਤਾਨੀ ਜਿਹੜੇ ਸਿਟੀ ਪ੍ਰਧਾਨ ਨੇ, ਰਾਜੂ ਜੀ, ਨਵਨੀਤ ਰਾਜੂ ਜੀ, ਜਿਹੜੇ ਕਿ ਅਰੋੜਾ ਮਹਾਸਭਾ ਕਪੂਰਥਲੇ ਦੇ ਚੇਅਰਮੈਨ ਨੇ, ਇਹਨਾਂ ਨੂੰ ਵੀ ਬਹੁਤ ਵੱਡਾ ਨਵਾਜਿਆ ਜਾਏਗਾ। ਅਗਲਾ ਪ੍ਰੋਗਰਾਮ ਬਹੁਤ ਵੱਡਾ। ਅੱਜ ਹੀ ਯਸ਼ਪਾਲ ਅਰੋੜਾ ਜੀ ਆਰਸੀਐਫ ਤੋਂ ਪ੍ਰਧਾਨ ਨਿਯੁਕਤ ਕੀਤੇ ਨੇ ਔਰ ਇਹ ਆਪਣੀ ਟੀਮ ਬਣਾਉਣਗੇ ਆਰਸੀਐਫ ਦੇ ਵਿੱਚ, ਕਿਉਂਕਿ ਉਹ ਇੱਕ ਨਵਾਂ ਸ਼ਹਿਰ ਕਪੂਰਥਲੇ ਦਾ ਵਸਿਆ ਹੋਇਆ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੇ ਟਾਈਮ 'ਚ ਜ਼ਰੂਰ ਆਇਆ ਕਰੋ। ਔਰ ਅਸੀਂ ਬਹੁਤ ਵੱਡੇ ਵੱਡੇ ਪ੍ਰੋਗਰਾਮ ਪੰਜਾਬ ਲੈਵਲ ਦੇ ਕੀਤੇ ਹਨ ਔਰ ਸਹਿਯੋਗ ਦੇ ਉਹਨਾਂ ਨੂੰ ਬਹੁਤ ਜ਼ਿਆਦਾ ਕੀਤਾ ਹੈ ਸਾਥ ਦੇ ਵਿੱਚ, ਔਰ ਕੋਈ ਕੰਮ ਇੱਕ ਦੂਸਰੇ ਦਾ ਵਿਆਹ ਸ਼ਾਦੀ ਦਾ ਹੋਵੇ ਤੇ ਕੀਤਾ ਜਾਂਦਾ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਮੁਬਾਰਕਾਂ ਔਰ ਪ੍ਰੈਸ ਮੀਡੀਆ, ਇਲੈਕਟ੍ਰੋਨਿਕ ਮੀਡੀਆ ਨੂੰ ਬਹੁਤ ਸਹਿਯੋਗ ਦਿੰਦਾ ਹਾਂ। ਧੰਨਵਾਦ ਬਹੁਤ। ਫਿਰ ਅਰੂੜ ਮਹਾਰਾਜ ਦੀ ਜੈ।
ਹਾਂਜੀ ਸਰ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਨਵਜੀਤ ਸਿੰਘ ਹੈ। ਮੈਂ ਅਰੋੜਾ ਸਭਾ ਦਾ ਚੇਅਰਮੈਨ ਕਪੂਰਥਲੇ ਤੋਂ। ਸਮੂਹ ਅਰੋੜਾ ਬਰਾਦਰੀ ਨੂੰ ਅਰੋੜਾ ਬਰਾਦਰੀ ਦੇ ਬਾਨੀ ਸ਼੍ਰੀ ਅਰੂੜ ਜੀ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਅਸੀਂ ਕਪੂਰਥਲਾ ਵਾਸਤੇ ਅੱਗੇ ਵੀ ਸਮਾਜ ਸੇਵਾ ਦੇ ਕੰਮ ਕਰ ਰਹੇ ਹਾਂ, ਅੱਗੇ ਵੀ ਕਰਦੇ ਰਵਾਂਗੇ। ਹੁਣ ਅਸੀਂ ਇੱਕ ਹਾਲ ਜੋ ਕਿ ਤੇਲੂ ਮਹਾਰਾਜ ਦੀ ਕੁਟੀਆ ਦੇ ਕੋਲ ਬਣਿਆ ਹੈ, ਉਹ ਗਰੀਬ ਲੜਕੀਆਂ ਦੇ ਵਿਆਹ ਵਾਸਤੇ ਇਹ ਫ੍ਰੀ ਕਾਸਟ ਦਿੱਤਾ ਜਾਵੇਗਾ। ਜਿਸ ਕਿਸੇ ਨੂੰ ਵੀ ਇਸ ਹਾਲ ਦੀ ਲੋੜ ਹੋਵੇ ਗਰੀਬ ਲੜਕੀਆਂ ਦੇ ਵਿਆਹ ਕਰਨ ਵਾਸਤੇ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਜੈ ਹਿੰਦ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਯਸ਼ਪਾਲ ਅਰੋੜਾ ਜੀ।
ਠੀਕ ਹੈ ਜੀ।
ਅੱਜ ਮੈਨੂੰ ਮੌਕਾ ਮਿਲਿਆ ਧਰਮਪਾਲ ਗਰੋਵਰ ਜੀ ਦੇ ਕੋਲ ਆਉਣ ਦਾ। ਉਹਨਾਂ ਨੇ ਮੈਨੂੰ ਇਸ ਸਭਾ ਦੇ ਨਾਲ ਜੋੜਿਆ। ਇੱਕ ਬਹੁਤ ਵਧੀਆ ਜਿਹਾ ਲੱਗਾ ਇਹਨਾਂ ਦਾ ਵਿਚਾਰ ਸੁਣ ਕੇ ਕਿ ਲੋਕ ਬੜੀ ਸੇਵਾ ਕਰਦੇ ਨੇ ਮਿਲ ਕੇ ਸਾਰੇ। ਮੈਨੂੰ ਵੀ ਮੌਕਾ ਮਿਲੇਗਾ ਇਹਨਾਂ ਦੇ ਨਾਲ ਜੁੜਨ ਦਾ। ਤੇ ਇਹਨਾਂ ਨੇ ਮੈਨੂੰ ਅੱਜ ਇੱਕ ਥੋੜ੍ਹਾ ਜਿਹਾ ਮੇਰੇ ਉੱਪਰ ਸੌਂਪਿਆ, ਇੱਕ ਜ਼ਿੰਮੇਵਾਰੀ ਆਰਸੀਐਫ ਦੀ ਪ੍ਰਧਾਨਗੀ ਦਿੱਤੀ ਹੈ ਤੇ ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਉਹਨੂੰ ਬਹੁਤ ਅੱਛੇ ਤਰੀਕੇ ਨਾਲ, ਵਧੀਆ ਤਰੀਕੇ ਨਾਲ ਨਿਭਾ ਕੇ ਦਿਖਾਵਾਂ।
ਅਰੋੜਾ ਜੀ, ਆਪਣੇ ਲਈ ਤਾਂ ਹਰ ਕੋਈ ਕੰਮ ਕਰਦਾ ਵਾ, ਜਦੋਂ ਕਿਸੇ ਦੂਸਰੇ ਲਈ ਆਪਾਂ ਸੇਵਾ ਕਰਦੇ ਹਾਂ ਤੇ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋਵੇਗਾ?
ਤੋ ਜੀ, ਜਦੋਂ ਆਪਣੇ ਲਈ ਕੰਮ ਕਰਦਾ ਬੰਦਾ, ਆਪਣੇ ਪਰਿਵਾਰ ਲਈ, ਆਪਣੇ ਘਰ ਲਈ ਕਰਦਾ ਤੇ ਅੱਛਾ ਮਹਿਸੂਸ ਹੁੰਦਾ, ਪਰ ਜਦੋਂ ਦੂਸਰੇ ਵਾਸਤੇ ਸੇਵਾ ਕਰਦਾ ਤੇ ਸ਼ਾਇਦ ਦਿਲ ਨੂੰ ਮਹਿਸੂਸ ਹੁੰਦਾ ਚੰਗਾ।
ਤੁਹਾਡੇ ਆਉਣ ਵਾਲੇ ਟਾਈਮ 'ਚ ਕੀ ਉਪਰਾਲੇ ਹੋਣਗੇ ਆਰਸੀਐਫ 'ਚ?
ਮੇਰੀ ਕੋਸ਼ਿਸ਼ ਇਹ ਰਹੇਗੀ ਜੀ ਕਿ ਪਹਿਲੇ ਤੇ ਪੂਰੀ ਟੀਮ ਨੂੰ ਇਕੱਠਾ ਕੀਤਾ ਜਾਵੇ, ਇੱਕ ਪੂਰਾ ਯੂਨਿਟ ਤਿਆਰ ਕੀਤਾ ਜਾਵੇ ਔਰ ਗਰੋਵਰ ਜੀ ਦੀ ਛਤਰ ਛਾਇਆ ਦੇ ਅੰਦਰ ਦੇਖ ਕੇ ਜੋ ਇਹਨਾਂ ਨੇ ਉਪਰਾਲੇ ਕੀਤੇ ਵੀ ਗਰੀਬ ਲੜਕੀਆਂ ਦੀ ਮੈਰਿਜ ਜਾਂ ਹੋਰ ਵੀ ਜੋ ਪ੍ਰੋਗਰਾਮ ਹੋਣਗੇ, ਉਹ ਜੋ ਵੀ ਸੌਂਪੇ ਜਾਣਗੇ, ਪੂਰੇ ਕੀਤੇ ਜਾਣਗੇ।
ਸਰ, ਕੀ ਨਾਂ ਤੁਹਾਡਾ?
ਜੀਤ ਕੁਮਾਰ, ਡਿਸਟ੍ਰਿਕਟ ਪ੍ਰਧਾਨ ਕਪੂਰਥਲਾ।
ਸਰ, ਅੱਜ ਅਰੂਟ ਮਹਾਰਾਜ ਦਾ ਜਨਮ ਦਿਹਾੜਾ ਵਾ, ਸਮਾਗਮ ਹੋ ਰਿਹਾ ਵਾ, ਕੀ ਕਹਿਣਾ ਇਸ ਬਾਰੇ ਤੁਹਾਡਾ?
ਸਰ, ਮੈਂ ਤਾਂ ਕੋਸ਼ਿਸ਼ ਇਹ ਕਰ ਰਿਹਾ ਵੀ ਸਰ, ਅਰੋੜਾ ਪਰਿਵਾਰ ਜਿੰਨੇ ਵੀ ਹੈਗੇ ਆ, ਸਾਰਿਆਂ ਨੂੰ ਇਕੱਠਾ ਕਰਕੇ ਤੇ ਧਰਮਪਾਲ ਜੀ ਦੀ ਅਗਵਾਈ ਦੇ ਵਿੱਚ ਜਿਹੜੇ ਮੇਰੇ ਕੋਲ ਹੋ ਸਕੇਗਾ, ਉਹ ਮੈਂ ਇਹਨਾਂ ਦੀ ਹੈਲਪ ਕਰਾਂਗਾ, ਕੋਆਪਰੇਟ ਕਰਾਂਗਾ।
ਕਿਹੜੇ ਕਿਹੜੇ ਕੰਮ ਹੈਗੇ ਤੁਹਾਡੇ ਜ਼ਿਹਨ 'ਚ ਜਿਹੜੇ ਕਰਨ ਵਾਲੇ ਤੁਸੀਂ ਸੋਚਦੇ ਹੋ?
ਜਿੱਦਾਂ ਕੁਛ ਅਰੋੜਾ ਪਰਿਵਾਰ ਹੈਗੇ, ਬਹੁਤ ਗਰੀਬ ਹੈਗੇ।
ਹਾਂਜੀ।
ਉਹਨਾਂ ਵਾਸਤੇ ਮੇਰਾ ਪਰਸਨਲ ਵਿਚਾਰ ਹੈ ਕਿ ਉਹਨਾਂ ਨੂੰ ਆਪਾਂ ਵੱਧ ਤੋਂ ਵੱਧ ਆਪਣੇ ਬਰਾਬਰ ਲਈਏ, ਉਹਨਾਂ ਦੀ ਵੱਧ ਤੋਂ ਵੱਧ ਹੈਲਪ ਕਰੀਏ। ਜਿੱਦਾਂ ਛੋਟੇ ਬੱਚੇ ਆ, ਉਹਨਾਂ ਦੇ ਪੜ੍ਹਦੇ ਹੈਗੇ ਆ ਸਕੂਲਾਂ 'ਚ, ਉਹਨਾਂ ਦੀ ਫੀਸਾਂ, ਬੁੱਕਸ ਵਗੈਰਾ ਜਾਂ ਉਹਨਾਂ ਦੀ ਯੂਨੀਫਾਰਮ ਵਗੈਰਾ, ਇਹ ਵਾਲੀਆਂ ਚੀਜ਼ਾਂ ਉਹਨਾਂ ਨੂੰ ਦਈਏ ਤਾਂ ਕਿ ਜਿਹੜੇ ਉਹਨਾਂ 'ਚ ਜ਼ਿਆਦਾ ਅੱਛੇ ਪੜ੍ਹਨ ਵਾਲੇ ਬੱਚੇ ਆ, ਉਹਨਾਂ ਨੂੰ ਹੋਰ ਐਕਸਟਰਾ ਮਦਦ ਕਰੀਏ ਤਾਂ ਕਿ ਉਹ ਅੱਗੇ ਵੱਧ ਕੇ ਸਮਾਜ ਦੀ ਸੇਵਾ ਕਰਨ।